ਤੂੰ ਮੈਨੂੰ ਲੱਗਦਾ ਕੁੰਡਾ ਕਰਵਾਏਂਗੀ, ਇੱਕ ਅੱਧਾ ਕਿੱਲਾ ਮੇਰਾ ਵਕਾਏਂਗੀ।
ਕੋਈ ਤੁਹਾਡੇ ਕਿੱਲੇ ਨਹੀਂ ਵਿਕਦੇਗੇ, ਭਰਾ ਦਾ ਵਿਆਹ ਨੇੜੇ ਸੀ, ਸੋਨਾ ਤਾਂ ਖਰੀਦਣਾ ਹੀ ਸੀਗਾ। ਆਹ ਦੇਖੋ ਹੁਣ।
ਸੰਧੂ ਸਾਹਿਬ, ਤੁਹਾਡਾ ਕੋਈ ਕਿੱਲਾ ਨਹੀਂ ਵਿਕਣ ਦਿੰਦੇ, ਅਸੀਂ ਸੋਨੇ ਦਾ ਡਿਸਕਾਊਂਟ ਦੇ ਰਹੇ ਹਾਂ।
ਸੋਨੇ ਤੇ ਡਿਸਕਾਊਂਟ ਕੌਣ ਦੇ ਰਿਹਾ ਬਾਈ ਜੀ ਮੈਨੂੰ?
ਅਸੀਂ ਦਿੰਨੇ ਆ ਜੀ ਅਨਮੋਲ ਜੁਐਲਰ ਵਾਲੇ, ਆ ਜਾਓ ਤੁਸੀਂ, ਆਓ ਦਿਖਾਣੇ ਤੁਹਾਨੂੰ।
ਓਹੋ ਪਵਨ, ਤੂੰ ਤਾਂ 20-20 ਲੱਖ ਵਾਲੀਆਂ ਚੈਨਾਂ ਨੂੰ ਹੱਥ ਪਾਈ ਜਾਂਦੀ ਹੈ। ਮੈਨੂੰ ਲੱਗਦਾ ਵੀ ਕਿੱਲੇ ਵਾਲਾ ਕੰਮ ਤਾਂ ਮੇਰਾ ਹੁਣ ਹੋ ਹੀ ਜਾਣਾ 100%।
ਉਹ ਨਹੀਂ ਹੁੰਦਾ, ਕਿਉਂ ਤੁਸੀਂ ਘਬਰਾਈ ਜਾਂਦੇ? ਕਿਤੇ ਨਹੀਂ ਤੁਹਾਡਾ 20 ਲੱਖ ਰੁਪਇਆ ਲੱਗਦਾ। ਵੀਰ ਜੀ, ਤੁਸੀਂ ਦੱਸ ਹੀ ਦਿਓ ਕਿੰਨੇ ਕੁ ਪੈਸੇ ਲੱਗ ਜਾਣਗੇ।
ਇਹ 20 ਤੋਂ 25,000 ਰੁਪਏ ਦੀ ਚੇਨ ਹੈ ਸਰ ਇਹ।
ਬਾਈ ਜੀ, ਐਵੇਂ ਇਹਦੇ ਚ ਕੀ ਪਾਇਆ ਵੀ ਜਿਹੜਾ ਸੋਨਾ ਇੰਨਾ ਸਸਤਾ ਕਿਵੇਂ ਦੇ ਰਹੇ ਹੋ ਤੁਸੀਂ?
ਇਹ ਇਸ ਲਈ ਪਾਇਆ ਜੀ, ਇਹਦੇ ਨੀਚੇ ਜਿਹੜਾ ਬੇਸ ਹੈ ਜੀ ਦੂਜੇ ਮੈਟਲ ਦਾ, ਉੱਪਰਲੀ ਜਿਹੜੀ ਪਰਤ ਹੈ ਨਾ ਉਹ ਸੋਨੇ ਦੀ ਹੁੰਦੀ ਹੈ, ਪਿਓਰ ਸੋਨੇ ਦੀ।
ਅੱਛਾ,
ਇਸ ਕਰਕੇ ਉੱਪਰਲੀ ਪਰਤ ਦੇ ਹਿਸਾਬ ਨਾਲ ਪੈਸੇ ਲਈਦੇ ਆ।
ਠੀਕ।
ਹਾਂਜੀ, ਉਸ ਹਿਸਾਬ ਨਾਲ ਇਹ ਜਿੰਨਾ ਚੜ੍ਹਦਾ ਉਹਦੇ ਹਿਸਾਬ ਨਾਲ ਪੈਸੇ ਲੈ ਲਈਦੇ ਆ।
ਤੇ ਆਹ ਡਿਜ਼ਾਈਨ ਤਾਂ ਤੁਸੀਂ ਸਾਰੇ ਸੋਨੇ ਵਾਲੇ ਪਏ ਹੋਏ ਸਾਰੇ, ਕੋਈ ਇਹਨੂੰ ਗੈਸ।
ਡਿਜ਼ਾਈਨ ਕੱਲਾ ਤੋਂ ਕੱਲਾ ਸਾਡਾ ਕਾਰੀਗਰ ਦੇਖੋ ਸਾਰਾ ਹੀ ਗੋਲਡ ਵਾਲਾ, ਜਿਹੜਾ ਕਾਰੀਗਰ ਗੋਲਡ 'ਚ ਬਣਾਉਂਦਾ ਉਹੀ ਕਾਰੀਗਰ ਸਾਡੇ ਕੋਲ ਹੈਗੇ ਆ, ਉਹੀ ਕਾਰੀਗਰ ਸਾਡਾ ਸਮਾਨ ਬਣਾਉਂਦੇ, ਇਸ ਕਰਕੇ ਸੇਮ ਡਿਜ਼ਾਈਨ ਬਣਨਗੇ, ਸੇਮ ਕੁਆਲਿਟੀ ਬਣਦੀ ਹੈ।
ਠੀਕ ਆ। ਇਹਦੀ ਤਾਂ ਕੋਈ ਪਹਿਚਾਣ ਵੀ ਨਹੀਂ ਆ ਸਕਦੀ, ਮਤਲਬ ਕਿ ਇਹ।
ਹਾਂਜੀ, ਜਦੋਂ ਤੱਕ ਆਪਾਂ ਇਹਨੂੰ ਰਗੜਦੇ ਨਹੀਂ, ਕੱਟਦੇ ਨਹੀਂ, ਉਹ ਤਾਂ ਕੋਈ ਪਹਿਚਾਣ ਨਹੀਂ ਹੈਗੀ ਇਹਦੀ।
ਠੀਕ ਹੈ ਜੀ।
ਹਾਂਜੀ, ਪਾਉਣ ਲਈ ਸੋਨਾ ਬਹੁਤ ਵਧੀਆ ਚੀਜ਼ ਹੈ ਇਹ, ਨਾਲੇ ਸੇਫਟੀ ਹੈ, ਨਾਲੇ ਰੇਟ ਵੀ ਵਧੀਆ ਆ ਜਾਂਦੇ ਆ, ਤੇ ਤੁਸੀਂ ਇਹਨੂੰ ਅੱਧੇ ਰੇਟ ਤੇ ਜਦੋਂ ਮਰਜ਼ੀ 5 ਸਾਲ ਦੇ ਵਿੱਚ ਚੇਂਜ ਵੀ ਕਰਾ ਸਕਦੇ ਹੋ।
ਅੱਛਾ, ਵੀ ਸ਼ੌਂਕ ਪੂਰਾ ਕਰਕੇ ਆਪਦਾ।
ਹਾਂਜੀ, ਸ਼ੌਂਕ ਪੂਰਾ ਕਰੋ, ਜਦੋਂ ਤੁਹਾਨੂੰ ਲੱਗਦਾ ਅੱਧੇ ਰੇਟ ਤੇ ਚੇਂਜ ਕਰਾ ਲਓ, ਡਿਜ਼ਾਈਨ ਚੇਂਜ ਕਰਨਾ ਜਦੋਂ ਮਰਜ਼ੀ ਬਦਲ ਲਓ।
ਤੇ ਇਹ ਜਿਹੜੇ ਡਿਜ਼ਾਈਨ ਕਸਟਮਰ ਆਪਦੇ ਹਿਸਾਬ ਨਾਲ ਵੀ ਕਸਟਮਾਈਜ਼ ਕਰਵਾ ਸਕਦਾ?
ਕਸਟਮਾਈਜ਼ ਵੀ ਕਰ ਦਿੰਦੇ ਆ, ਪਰ ਸਾਡੇ ਕੋਲ ਆਲਮੋਸਟ ਬਣੇ ਹੋਏ ਡਿਜ਼ਾਈਨ ਹੀ ਬਹੁਤ ਮਿਲ ਜਾਂਦੇ। ਜੇ ਕਸਟਮਰ ਲੈ ਕੇ ਆਏਗਾ ਉਹਦੇ ਨਾਲ ਮਿਲਦੇ ਜੁਲਦੇ ਅਸੀਂ ਕਾਫੀ ਡਿਜ਼ਾਈਨ ਦੇ ਦਿਆਂਗੇ ਤੁਹਾਨੂੰ।
ਫਿਰ ਤਾਂ ਪਵਨ ਬਹੁਤ ਵਧੀਆ ਗੱਲ ਆ, ਤੂੰ ਤਾਂ ਪਲੇਟ ਭਰ ਲਈ, ਇਹ ਤਾਂ ਸਸਤੇ 'ਚ ਹੀ ਸਾਰਤਾ।
ਤੇ ਵੀਰ ਜੀ, ਹੁਣ ਜਿਹੜਾ ਮੈਂ ਐਂਟੀਕ ਦੇ ਵਿੱਚ ਸੈੱਟ ਪਾਇਆ ਹੋਇਆ ਜੀ, ਇਹ ਮਤਲਬ ਕਿੰਨੇ ਕੁ ਚ ਬਣ ਜਾਊਗਾ ਜੀ?
ਇਹ ਤੁਹਾਡਾ ਬਣ ਜੂਗਾ 25,000 ਰੁਪਏ ਦੀ ਰੇਂਜ ਦੇ ਵਿੱਚ ਸਾਰਾ ਸੈੱਟ ਬਣ ਜੂਗਾ ਕੰਪਲੀਟ।
ਤੇ
ਇਹਦੇ ਵਿੱਚ ਝੁਮਕੇ ਵੀ ਆ ਜਾਣਗੇ, ਸੈੱਟ ਆ ਜਾਊਗਾ, ਮਾਂਗ ਟਿੱਕਾ ਆ ਜਾਊਗਾ। ਐਂਟੀਕ ਜੁਐਲਰੀ ਕਹਿੰਦੇ ਇਹਨੂੰ। ਹਾਂਜੀ, ਇਹ ਪਾਉਣ ਨੂੰ ਕੋਈ ਦਿੱਕਤ ਨਹੀਂ ਆਉਂਦੀ, ਬਹੁਤ ਵਧੀਆ ਚੀਜ਼ ਹੈ, ਜਿੱਦਾਂ ਮਰਜ਼ੀ ਪਾਓ ਇਹਨੂੰ ਆਪਣੇ ਫੰਕਸ਼ਨ ਦੇ, ਜਦੋਂ ਤੁਹਾਡਾ ਮਨ ਭਰ ਜੇ ਇਹਨੂੰ ਅੱਧੇ ਰੇਟ ਤੇ ਚੇਂਜ ਕਰਾ ਲਓ।
ਹਾਂਜੀ, ਤੇ ਠੀਕ ਹੈ ਜੀ ਵੀਰ ਜੀ, ਜਦੋਂ ਆਪਾਂ ਵੀ ਜੇ ਆਪਾਂ ਨਵਾਂ ਡਿਜ਼ਾਈਨ ਲੈਣਾ ਹੋਵੇ, ਇਹ ਦੇ ਕੇ ਆਪਾਂ ਅੱਧੇ ਰੇਟ ਤੇ ਕਰਵਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਇਹਦੀ ਪਾਲਿਸ਼ ਵਗੈਰਾ ਉੱਪਰੋਂ ਲਹਿੰਦੀ ਤਾਂ ਨਹੀਂ?
ਕੁਛ ਨਹੀਂ ਹੁੰਦਾ ਜੀ, ਕੋਈ ਦਿੱਕਤ ਨਹੀਂ ਆਉਂਦੀ, ਕੋਈ ਪਰੇਸ਼ਾਨੀ ਨਹੀਂ ਹੈਗੀ ਇਹਨੂੰ, ਕਿਉਂਕਿ ਇਹ ਪਾਲਿਸ਼ ਨਹੀਂ ਹੈਗੀ, ਇਹਦੇ ਉੱਪਰ ਇੱਕ ਨਾ ਪਲੇਟਿੰਗ ਹੋਈ ਹੋਈ ਹੈ 1 ਗ੍ਰਾਮ ਸੋਨੇ ਦੀ, ਉਸ ਹਿਸਾਬ ਨਾਲ ਇਹ ਚੜਿਆ ਹੁੰਦਾ, ਕਾਫੀ ਵਧੀਆ ਮਜ਼ਬੂਤ ਚੜਿਆ ਹੁੰਦਾ, ਕੁਛ ਨਹੀਂ ਖਰਾਬ ਹੁੰਦਾ।
ਠੀਕ ਹੈ ਜੀ। ਅੱਛਾ ਜੀ। ਤੇ ਬਾਕੀ ਵੀਰ ਜੀ ਹੈ ਨਾ, ਇਹਦੀ ਤਾਂ ਸੇਫਟੀ ਵੀ ਬਹੁਤ ਹੁੰਦੀ ਆ। ਬਾਕੀ ਇਹ ਵੀ ਆ ਵੀ ਹਰ ਕੋਈ ਇੰਨਾ ਮਤਲਬ ਕਿ ਪੈਸਾ ਨਹੀਂ ਲਾ ਸਕਦਾ ਹੁੰਦਾ ਵੀ ਗੋਲਡ ਦੇ ਉੱਪਰ, ਤੁਹਾਨੂੰ ਵੀ ਪਤਾ ਹੀ ਆ ਵੀ ਗੋਲਡ ਕਿੰਨਾ ਜ਼ਿਆਦਾ ਮਹਿੰਗਾ ਹੋ ਗਿਆ। ਤੇ ਇਹ ਵਾਲੀ ਆਪਾਂ ਜਿਹੜੀ ਕਿ ਜੁਐਲਰੀ ਲੈ ਕੇ ਨਾਲੇ ਤਾਂ ਆਪਾਂ ਆਪਦੇ ਸ਼ੌਂਕ ਪੂਰੇ ਕਰ ਸਕਦੇ ਹਾਂ, ਨਾਲੇ ਡਿਜ਼ਾਈਨ ਵੀ ਬਦਲ ਬਦਲ ਕੇ ਪਾ ਸਕਦੇ ਹਾਂ, ਕਿਉਂਕਿ ਜਦੋਂ ਆਪਾਂ ਨਾ ਮਨ ਭਰ ਗਿਆ ਉਦੋਂ ਆਪਾਂ ਚੇਂਜ ਕਰਕੇ ਤੇ 50% ਤੇ ਆਪਣੇ ਜਿਹੜੇ ਕਿ ਰਿਟਰਨ ਹੋ ਜਾਣਗੇ, 50 ਹੋਰ ਆਪਾਂ ਪੇ ਕਰਕੇ ਤੇ ਨਵੇਂ ਡਿਜ਼ਾਈਨ ਲੈ ਜਾਂਗੇ। ਤੇ
ਹਾਂਜੀ, ਗੱਲ ਪੈਸੇ ਲਾਉਣ ਦੀ ਵੀ ਨਹੀਂ ਹੈਗੀ, ਪੈਸੇ ਸਾਰੇ ਕੋਈ ਲਗਾ ਵੀ ਸਕਦਾ, ਕੋਈ ਨਹੀਂ ਵੀ, ਪਰ ਅੱਜ ਕੱਲ੍ਹ ਲਗਾ ਕੇ ਜਿਹੜੀ ਮੇਕਿੰਗ ਚਾਰजेस ਪੈਂਦੀ ਹੈ ਉਸੇ ਰੇਟ ਤੇ ਅਸੀਂ ਜੁਐਲਰੀ ਦੇ ਦੇਣੀ ਹੈ ਤੁਹਾਨੂੰ।
ਹਾਂਜੀ,
ਜਦ ਲੋਕ ਰੈਂਟ ਭਰਦੇ ਆ ਉਸੇ ਰੇਟ ਤੇ ਅਸੀਂ ਸਮਾਨ ਦੇ ਦੇਣਾ, ਤੁਹਾਡਾ ਆਪਣਾ ਸਮਾਨ ਆ ਜਾਣਾ।
ਬਿਲਕੁਲ ਜੀ।
ਤੁਸੀਂ ਜਿੰਨੀ ਵਾਰ ਮਰਜ਼ੀ ਪਾਓ, ਜਦੋਂ ਤੁਹਾਡਾ ਮਨ ਭਰਦਾ ਪੂਰਾ ਫਿਰ ਤੁਸੀਂ ਚੇਂਜ ਕਰਾਉਣਾ।
ਹਾਂਜੀ, ਠੀਕ ਹੈ ਵੀਰ ਜੀ। ਤੇ ਜਿਹੜੇ ਆ ਝੁਮਕੀ ਵਾਲੇ ਕਾਂਟੇ ਹੈਗੇ ਆ ਜੀ, ਇਹ ਕਿੰਨੇ ਕੁ?
ਹਾਂਜੀ, ਇਹ 4-5 ਹਜ਼ਾਰ ਰੁਪਏ ਦੀ ਰੇਂਜ ਮਿਲ ਜਾਂਦੇ ਜੀ ਆਂਟੀ।
4-5 ਹਜ਼ਾਰ ਚ ਜੀ।
ਬਹੁਤ ਸੋਹਣੇ ਦੋਸਤੋ, ਜਿਵੇਂ ਅੱਜ ਕੱਲ੍ਹ ਤਾਂ ਆਪਾਂ ਇਹ ਟ੍ਰੈਂਡ ਤਾਂ ਜਿਹੜਾ ਕਿ ਪੁਰਾਣੇ ਸਮਿਆਂ ਤੋਂ ਹੀ ਚੱਲਿਆ ਆ ਰਿਹਾ ਝੁਮਕੀ ਵਾਲਾ। ਆ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜੈਂਟਸ ਜਿਹੜੇ ਕਿ ਕੜੇ ਹੈਗੇ ਆ, ਇਹ ਵੀਰ ਜੀ ਕਿੰਨੇ ਤੋਂ ਮਤਲਬ ਕਿ ਸਟਾਰਟਿੰਗ ਹੋ ਜਾਂਦੀ ਹੈ ਜੇ ਆਪਾਂ?
ਇਹਦੀ ਸਟਾਰਟਿੰਗ ਮੈਮ ਸਾਡੀ 10,000 ਤੋਂ ਸਟਾਰਟ ਹੋ ਜਾਂਦਾ। ਉਸ ਤੋਂ ਬਾਅਦ 10 ਤੋਂ 15,000, 20,000 ਦੇ ਗਾਹਕ ਦੀ ਚੋਇਸ ਦੇ ਹਿਸਾਬ ਨਾਲ ਜਿੰਨਾ ਗੋਲਡ ਉਹਨੇ ਚੜਾਉਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਰੇਟ ਲੱਗ ਜਾਂਦਾ ਇਹਨਾਂ ਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਇੱਧਰ ਆਪਾਂ ਜੈਂਟਸ ਜਿਹੜੀਆਂ ਚੇਨਸ ਵਗੈਰਾ ਜਿਹੜੀਆਂ।
ਹਾਂਜੀ, ਇਹ ਵੀ ਚੇਨਸ ਹੈ ਜਿਹੜੀ ਜੈਂਟਸ ਜਿਹੜੀ ਨਾਰਮਲ ਚੇਨ ਆ, ਉਹ 10-12,000 ਰੁਪਏ ਦੀ ਰੇਂਜ ਸ਼ੁਰੂ ਹੋ ਜਾਂਦੀਆਂ। ਜਿੰਨੀਆਂ ਹੈਵੀ ਲਈ ਜਾਓਗੇ, ਉਸ ਹਿਸਾਬ ਨਾਲ ਬਜਟ ਥੋੜਾ ਥੋੜਾ ਬਹੁਤ ਵੱਧ ਜਾਂਦਾ, ਜ਼ਿਆਦਾ ਨਹੀਂ ਵੱਧਦਾ।
ਠੀਕ ਹੈ ਜੀ। ਹਾਂਜੀ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਜਿਹੜੇ ਡਿਜ਼ਾਈਨ ਹੈਗੇ ਆ। ਆਹ ਦੇਖੋ ਕਿੰਨੇ ਜਿਹੜੇ ਕਿ ਡਿਜ਼ਾਈਨ ਪਏ ਆ ਸਿੰਪਲ ਚੇਨਸ ਦੇ ਵਿੱਚ, ਜਾਂ ਜਿਵੇਂ ਆ ਲੇਡੀਜ਼ ਵਾਸਤੇ, ਗਰਲਸ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਜਿਹੜੇ ਕਿ ਡਿਜ਼ਾਈਨ ਬਣੇ ਹੋਏ ਆ।
ਇਹ ਸਾਰੀ ਡੇਲੀ ਵੇਅਰ ਆਈਟਮ ਹੈ, ਜਿੱਦਾਂ ਮਰਜ਼ੀ ਪਾਓ, ਡੇਲੀ ਦੇ ਵਿੱਚ ਜਿੱਦਾਂ ਮਰਜ਼ੀ ਯੂਜ਼ ਕਰੋ, ਕੁਝ ਨਹੀਂ ਹੁੰਦਾ ਇਹਨਾਂ ਨੂੰ।
ਹਾਂਜੀ। ਅੱਛਾ, ਵੀ ਆਪਾਂ ਘਰੇ ਵੀ ਡੇਲੀ ਪਾਈ ਜਾਈਏ, ਕੋਈ ਖਰਾਬ ਨਹੀਂ ਹੁੰਦਾ ਜੀ?
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਹੁੰਦੀ, ਬਸ ਰਗੜ ਤੋਂ ਬਚਾਣਾ, ਹੋਰ ਕੋਈ ਦਿੱਕਤ ਨਹੀਂ ਹੈਗੀ ਇਹਨਾਂ ਨੂੰ।
ਠੀਕ ਹੈ, ਜਿਵੇਂ ਆਪਾਂ ਸਾਬਣ ਵਗੈਰਾ ਲੱਗ ਜੇ।
ਸਾਬਣ ਪਾਣੀ ਲਗਾਏ ਅੰਦਰ ਉਹ ਵਧੀਆ ਰਹਿੰਦਾ, ਕੋਈ ਗੱਲ ਨਹੀਂ। ਸਾਫ਼ ਰੱਖਣਾ ਇਹਨਾਂ ਨੂੰ, ਗੰਦਾ ਨਾ ਹੋਣ ਦਿਓ ਜ਼ਿਆਦਾ, ਸਫਾਈ ਰੱਖੋ, ਕੁਝ ਨਹੀਂ ਹੁੰਦਾ ਇਹਨੂੰ।
ਠੀਕ ਹੈ। ਠੀਕ ਹੈ ਜੀ। ਆਹ ਦੇਖੋ ਜੀ, ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ, ਜਿਵੇਂ ਸਤਨਾਮ ਵਾਹਿਗੁਰੂ ਲਿਖਿਆ ਹੋਇਆ ਜੀ, ਇੱਧਰ ਤੁਸੀਂ ਦੇਖ ਸਕਦੇ ਹੋ।
ਹਾਂਜੀ, ਇਹ ਤੋਂ ਤੁਸੀਂ ਨਾਮ ਆਪਣਾ ਵੀ ਲਿਖਵਾਉਣਾ, ਉਹ ਵੀ ਲਿਖਵਾ ਦਿਆਂਗੇ। ਥੋੜਾ ਟਾਈਮ ਲੱਗਦਾ, ਹਫਤਾ 10 ਦਿਨ ਉਹਦੇ 'ਚ, ਉਹ ਵੀ ਤੁਹਾਡਾ ਨਾਮ ਵੀ ਕਸਟਮਾਈਜ਼ ਹੋ ਕੇ ਆ ਜਾਏਗਾ ਉਹਦੇ 'ਚ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਧਰ ਤੁਸੀਂ ਆ ਬ੍ਰੈਸਲੇਟ ਵਗੈਰਾ ਦੇਖ ਸਕਦੇ ਹੋ।
ਇਹ ਜਿੱਦਾਂ ਹੁਣ ਰਾਖੀ ਆ ਰਹੀ ਹੈ, ਇਹਦੇ ਲਈ ਆਪਾਂ ਨੂੰ ਤੁਸੀਂ ਆਪਣਾ ਭਰਾਵਾਂ ਨੂੰ ਗਿਫਟ ਕਰਨੇ ਆ, ਇਹ ਆਈਟਮ ਸਾਰੀ ਮਿਲ ਜੂਗੀ ਆਪਾਂ ਨੂੰ।
ਹਾਂਜੀ,
ਇਹਦੇ 'ਚ ਛੋਟੇ ਵੱਡੇ ਸਾਈਜ਼ ਸਾਰੇ ਹੈਗੇ ਆ, ਉਹ ਵੀ ਮਿਲ ਜਾਣਗੇ। ਜੇ ਤੁਸੀਂ ਰਿਟਰਨ ਗਿਫਟ ਆਪਣੀ ਭੈਣਾਂ ਨੂੰ ਦੇਣਾ, ਉਹਨਾਂ ਲਈ ਵੀ ਆਪਣੇ ਕੋਲ ਬਹੁਤ ਕੁਝ ਹੈਗਾ, ਤੁਸੀਂ ਦੇ ਸਕਦੇ ਹੋ।
ਬਿਲਕੁਲ। ਹਾਂਜੀ, ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੇ ਸੋਹਣੇ ਸੈੱਟ ਜਿਹੜੇ ਕਿ ਬਣੇ ਹੋਏ ਆ। ਇੱਧਰ ਆ ਗਏ ਜੀ, ਆ ਦੇਖੋ ਚੇਨ ਦੇ ਵਿੱਚ ਪਾਉਣ ਵਾਸਤੇ ਲੋਕੇਟ ਬਣੇ ਹੋਏ ਆ। ਆ ਨਾਲ ਹੀ ਇਹਦੇ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਜਿਹੜੇ ਨਾਲ ਛੋਟੇ ਛੋਟੇ ਸੈੱਟ, ਜਿਵੇਂ ਆਪਾਂ ਲਾਈਟ weight ਦੇ ਵਿੱਚ ਲੈਣੇ ਹੋਣ ਤਾਂ, ਤੇ ਹੈਵੀ ਵੀ ਮਿਲ ਜਾਣਗੇ ਤੁਹਾਨੂੰ।
ਇਹ ਪੈਂਡੈਂਟ ਸੈੱਟ ਹੋ ਗਿਆ ਪੂਰਾ। ਹਾਂਜੀ,
ਇੱਧਰ ਜੜਾਊ ਸੈੱਟ ਵੀ ਮਿਲ ਜਾਣਗੇ, ਇੱਧਰ ਦੇਖ ਸਕਦੇ ਆ। ਤੇ ਆਹ ਵੀਰ ਜੀ ਜਿਹੜੀਆਂ ਬੈਂਗਲਸ ਨੇ, ਇਹ ਕਿੰਨੇ ਕੁ ਪ੍ਰਾਈਸ ਤੋਂ ਜਿਹੜੇ ਕਿ ਸ਼ੁਰੂ ਹੋ ਜਾਂਦੀਆਂ ਜੀ?
ਇਹ ਬੈਂਗਲਸ ਹੈ ਜੀ, 4 ਪੀਸ ਦਾ ਸੈੱਟ ਆਂਦਾ ਹੈ, 10 ਤੋਂ 11,000 ਰੁਪਏ ਦੀ ਰੇਂਜ ਬਣ ਜਾਂਦਾ ਪੂਰਾ ਸੈੱਟ ਨਾ। ਇਹ 'ਚ ਕਾਫੀ ਸਾਰੇ ਡਿਜ਼ਾਈਨ, 100 ਤੋਂ ਉੱਪਰ ਡਿਜ਼ਾਈਨ ਮਿਲ ਜਾਣਗੇ, ਸਾਈਜ਼ ਵੀ ਸਾਰੇ ਮਿਲ ਜਾਣਗੇ ਇਹਦੇ 'ਚੋਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਆਪਾਂ ਅੰਟੀਕ ਦੇ ਵਿੱਚ ਲੈਣੇ ਹੋਣ ਜੀ?
ਹਾਂਜੀ, ਐਂਟੀਕ ਕੰਗਨ ਆਉਂਦੇ ਜੀ, ਇਹ ਵੀ ਇਸੇ ਰੇਂਜ ਦੇ ਵਿੱਚ ਹੀ ਹੈ। ਇਹ ਵਿੱਚ ਬ੍ਰੌਡ ਵੀ ਹੈ, ਥੋੜੇ ਸਲੀਕ ਚਾਹੀਦੇ ਉਹ ਵੀ ਮਿਲ ਜਾਣਗੇ, ਚਾਰ ਚੂੜੀਆਂ ਚਾਹੀਦੀਆਂ ਚੂੜੀਆਂ ਵੀ ਮਿਲ ਜਾਣਗੀਆਂ ਐਂਟੀਕ 'ਚ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਅੰਟੀਕ ਦੇ ਵਿੱਚ ਵੀ ਜਿਹੜੇ ਡਿਜ਼ਾਈਨ ਬਹੁਤ ਸਾਰੇ ਤੁਹਾਨੂੰ ਮਿਲ ਜਾਣਗੇ ਤੇ ਬਹੁਤ ਹੀ ਪਿਆਰੇ ਪਿਆਰੇ ਸਾਰੇ ਡਿਜ਼ਾਈਨ ਹੈ।
ਹਾਂਜੀ,
ਮਤਲਬ ਕਿ ਤੁਹਾਨੂੰ ਇਹ ਨਹੀਂ ਲੱਗਣਾਗਾ ਵੀ ਇੱਥੋਂ ਆਪਾਂ ਹਟ ਕੇ ਕੁਝ ਵੱਖਰਾ ਬਣਾਈਏ, ਕਿਉਂਕਿ ਤੁਹਾਨੂੰ ਇਹਨਾਂ ਵਿੱਚੋਂ ਹੀ ਬਹੁਤ ਜ਼ਿਆਦਾ ਜਿਹੜੇ ਕਿ ਪਸੰਦ ਆ ਜਾਣਗੇ। ਇੱਧਰ ਤੁਸੀਂ ਰਿੰਗਸ ਦੇਖ ਸਕਦੇ ਹੋ, ਰਿੰਗਸ ਤੇ ਆ ਜਿਹੜੇ।
ਇਹ ਪਾਰਟੀ ਵੇਅਰ ਰਿੰਗਸ ਹੈ ਜੀ, ਕਾਕਟੇਲ ਰਿੰਗ ਹੈ ਨਾ ਇਹਨੂੰ ਕਹਿੰਦੇ।
ਹਾਂਜੀ।
ਕੋਈ ਛੋਟਾ ਮੋਟਾ ਫੰਕਸ਼ਨ ਹੈ ਘਰ ਜਾਂ ਕੋਈ ਕਿੱਟੀ ਪਾਰਟੀ ਹੈ, ਕੋਈ ਓਕੇਜ਼ਨ ਹੈਗਾ, ਤਾਂ ਤੁਸੀਂ ਪਾ ਸਕਦੇ ਹੋ ਡੇਲੀ, ਕਿਉਂਕਿ ਇਹਨੂੰ ਬਣਵਾਈ ਜੇ ਲੈਓਗੇ ਲੱਖ ਰੁਪਏ ਤੋਂ ਪਹਿਲਾਂ ਰਿੰਗ ਬਣੇਗੀ, ਉਹ 'ਚ ਬਣਵਾਈ ਹੀ 10-15,000 ਰੁਪਏ ਦੀ ਹੈ।
ਹਾਂਜੀ,
ਅਸੀਂ ਇਹ ਰਿੰਗ ਹੀ 5000 ਰੁਪਏ ਦੀ ਦੇ ਦੇਣੀ ਹੈ ਤੁਹਾਨੂੰ।
ਬਿਲਕੁਲ ਜੀ।
ਜਦੋਂ ਮਰਜ਼ੀ ਫਿਰ ਤੁਸੀਂ 2500 ਐਡਜਸਟ ਕਰਕੇ ਫਿਰ ਜਦੋਂ ਮਰਜ਼ੀ ਚੇਂਜ ਕਰਾ ਸਕਦੇ ਹੋ।
ਹਾਂਜੀ। ਹਾਂਜੀ, ਤੇ ਇੱਧਰ ਤੁਸੀਂ ਦੇਖੋ ਝੁਮਕੀ ਵਾਲੇ ਕਾਂਟਿਆਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਵੈਰਾਈਟੀ ਹੈਗੀ ਹੈ ਜੀ। ਇਹ ਸਾਰੇ ਕੀ 2-2 ਹਜ਼ਾਰ ਦੇ ਕੀ ਕਿੰਨੇ ਜੀ? 2000?
2000, 3000, 4000, 5000 ਇਸੇ ਰੇਂਜ ਦੇ ਵਿੱਚ ਹੀ ਹੈ ਸਾਰੇ।
ਅੱਛਾ ਜੀ, ਬਹੁਤ ਸੋਹਣੇ ਸੋਹਣੇ ਬਣੇ ਆ।
ਹਾਂਜੀ ਹਾਂਜੀ,
ਉੱਦਾਂ ਆਪਾਂ ਹੋਰ ਵੀ ਜਿਹੜੇ ਕਿ ਆਰਟੀਫਿਸ਼ਲ ਹੋਰ ਲੈਂਦੇ ਆ, ਉਹਦੇ ਨਾਲੋਂ ਇਹ ਲੁੱਕ ਜਿਹੜੀ ਕਿ ਜ਼ਿਆਦਾ ਵਧੀਆ ਲੱਗਦੀ ਹੈਗੀ ਹੈ।
ਲੁੱਕ ਇਸ ਲਈ ਵਧੀਆ ਜੀ, ਕਾਰੀਗਰ ਸਾਰੇ ਗੋਲਡ ਵਾਲੇ ਆ, ਉਸ ਤੋਂ ਬਾਅਦ ਉੱਪਰ ਗੋਲਡ ਚੜਿਆ ਹੋਇਆ, ਜੋ ਟੱਚ ਹੋਊਗਾ ਸਾਰਾ ਗੋਲਡ ਆ ਉੱਪਰਲਾ।
ਹਾਂਜੀ। ਹਾਂਜੀ, ਆਹ ਦੇਖੋ, ਆਹ ਝਬੂਲੀ ਕਿੱਡੀ ਸੋਹਣੀ ਲੱਗਦੀ ਹੈ ਜੀ, ਤਿੰਨ ਝਬੂਲੀਆਂ ਬਣੀਆਂ ਹੋਈਆਂ। ਇੱਧਰ ਦੇਖੋ ਜੀ, ਇਹ ਆ ਗਏ ਜੀ ਮੰਗਲ ਸੂਤਰ ਜੀ।
ਹਾਂਜੀ, ਇਹ ਮੰਗਲ ਸੂਤਰ ਸਲੀਕ ਵੀ ਮਿਲ ਜਾਣਗੇ, ਹੈਵੀ ਵੀ ਮਿਲ ਜਾਣਗੇ।
ਹਾਂਜੀ,
ਇਹਦੇ 'ਚ ਜਿੱਦਾਂ ਦਾ ਚਾਹੀਦਾ ਤੁਹਾਨੂੰ ਉਹ ਮਿਲ ਜਾਏਗਾ।
ਠੀਕ ਹੈ ਜੀ।
ਜੇ ਤੁਸੀਂ ਉੱਦਾਂ ਲੈਣੇ ਆ ਜਿਹੜੇ ਬਹੁਤ ਸਲੀਕ ਆਉਂਦੇ, ਉਹ ਵੀ ਹੈਗੇ ਆਪਣੇ ਕੋਲ। ਡੇਲੀ ਵੇਅਰ ਲਈ, ਆਫਿਸ ਵੇਅਰ ਲਈ ਚਾਹੀਦਾ ਤੁਹਾਨੂੰ, ਉਹ ਵੀ ਮਿਲ ਜਾਏਗਾ।
ਠੀਕ। ਹਾਂਜੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਜੁਐਲਰੀ ਲੈ ਸਕਦੇ ਹੋ ਮਤਲਬ। ਤੇ ਵੀਰ ਜੀ, ਤੁਸੀਂ ਐਡਰੈਸ ਜ਼ਰੂਰ ਪ੍ਰੋਪਰ ਦੱਸ ਦਿਓ ਜੀ।
ਹਾਂਜੀ, ਸਾਡਾ ਐਡਰੈਸ ਹੈਗਾ ਜੀ ਮੋਹਾਲੀ ਦੇ ਵਿੱਚ 3B2 market ਹੈ, ਸੈਕਟਰ 60 ਕਹਿੰਦੇ ਇਹਨੂੰ, ਤੇ 16 ਨੰਬਰ ਸ਼ੋਰੂਮ ਹੈ ਸਾਡਾ, ਪਹਿਲਾ ਹੀ ਬਲਾਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਲੁਧਿਆਣੇ ਇੱਕ ਸੈੱਟ ਹੈਗਾ ਸਾਡੇ ਕੋਲ ਸ਼ੋਰੂਮ, ਸਿਮਟਰੀ ਰੋਡ, ਫਾਊਂਟੇਨ ਚੌਂਕ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ।
ਹਾਂਜੀ,
ਇੱਕ ਦਿੱਲੀ ਸਾਡਾ ਸ਼ੋਰੂਮ ਹੈਗਾ ਲਾਜਪਤ ਨਗਰ 2 ਦੇ ਵਿੱਚ।
ਠੀਕ ਹੈ ਜੀ।
ਜਦੋਂ ਗੂਗਲ ਤੇ ਸਰਚ ਕਰੋਗੇ, ਅਨਮੋਲ ਜਵੈਲਰ ਆ ਜਾਏਗਾ, ਉਹਦੇ 'ਚ ਸਾਰਾ ਐਡਰੈਸ ਆ ਜਾਏਗਾ। ਨੀਚੇ ਵੀ ਮੈਂਸ਼ਨ ਕੀਤਾ ਹੈ, ਨੰਬਰ ਵੀ ਦੇ ਦੇਂਗੇ ਤੁਹਾਨੂੰ, ਜੋ ਤੁਹਾਡੀ ਕੁਐਰੀ ਹੈ।
ਤੇ ਵੀਰ ਜੀ, ਆਨਲਾਈਨ ਵੀ ਡਿਲੀਵਰੀ ਕਰਦੇ ਹੋ ਤੁਸੀਂ ਮਤਲਬ?
ਹਾਂਜੀ, ਉਹਦੇ ਵਿੱਚ ਪ੍ਰੀਪੇਡ ਡਿਲੀਵਰੀ ਹੈਗੀ ਸਾਡੇ ਕੋਲ। ਐਡਵਾਂਸ ਜੇ ਤੁਹਾਨੂੰ ਪਸੰਦ ਆਂਦਾ, ਤੁਸੀਂ ਪਸੰਦ ਕਰਕੇ, ਡਿਜ਼ਾਈਨ ਪਸੰਦ ਕਰਕੇ ਲੈ ਸਕਦੇ ਹੋ। ਅਦਰਵਾਈਜ਼ ਤੁਸੀਂ ਆ ਕੇ ਲੈ ਲਓ ਤਾਂ ਬਹੁਤ ਵਧੀਆ ਰਹਿੰਦਾ।
ਹਾਂਜੀ, ਆ ਕੇ ਜਿਹੜੀ ਕਿ ਜ਼ਿਆਦਾ ਡਿਜ਼ਾਈਨ ਵਗੈਰਾ ਦੇ।
ਆ ਕੇ ਤੁਹਾਨੂੰ ਚੀਜ਼ ਵੀ ਸਾਹਮਣੇ ਅੱਗੇ ਆ ਜਾਊਗੀ, ਵੈਰਾਈਟੀ ਵੀ ਦਿਖ ਜੂਗੀ ਜ਼ਿਆਦਾ, ਨਾਲੇ ਤੁਹਾਡੀ ਤਸੱਲੀ ਵੀ ਹੋ ਜਾਂਦੀ ਥੋੜੀ ਜੀ।
ਹਾਂਜੀ ਹਾਂਜੀ, ਸੋ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਵੈਸੇ ਤੁਸੀਂ ਜੇ ਨਹੀਂ ਵੀ ਆ ਸਕਦੇ ਤਾਂ ਤੁਸੀਂ ਆਨਲਾਈਨ ਵੀ ਲੈ ਸਕਦੇ ਹੋ।